ਜੀ, ਸਵਾਗਤ ਹੈ ਸਾਡੀ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਅਸੀਂ ਲੈ ਕੇ ਆਏ ਹਾਂ ਕੜੀ ਬਿਨਾਂ ਪਕੌੜੇ ਵਾਲੀ। ਸਭ ਤੋਂ ਪਹਿਲਾਂ ਅਸੀਂ ਪਤੀਲੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ, 1.5 ਕੜਛੀ, ਤੇ ਫਿਰ ਅਸੀਂ ਸੁੱਕੇ ਮਸਾਲੇ ਲੈ ਲਏ, ਸਾਬਤ ਧਨੀਆ ਲੈ ਲਿਆ, ਜੀਰਾ ਲੈ ਲਿਆ, ਮੇਥੇ ਲੈ ਲਏ, ਦਾਲਚੀਨੀ, 2-3 ਲੌਂਗ, 2 ਇਲਾਇਚੀਆਂ ਤੇ ਸੌਂਫ ਲੈ ਲਈ। ਹੁਣ ਅਸੀਂ ਇਹਦੇ ਵਿੱਚ ਇਹਨੂੰ ਭੁੰਨਾਂਗੇ ਤੇਲ ਦੇ ਵਿੱਚ। ਇੱਕ ਲੈ ਲਿਆ ਸੀ ਤੇਜ਼ ਪੱਤਾ। ਸਾਡੇ ਕੋਲ ਕੜੀ ਪੱਤਾ ਹੈ ਨਹੀਂ, ਵੈਸੇ ਤੁਸੀਂ ਕੜੀ ਪੱਤਾ ਪਾ ਸਕਦੇ ਹੋ। ਕੜੀ ਕੜੀ ਪੱਤੇ ਨਾਲ ਹੀ ਬਹੁਤ ਸਵਾਦ ਲੱਗਦੀ ਹੈ, ਲੇਕਿਨ ਅਸੀਂ ਤਾਂ ਤੇਜ਼ ਪੱਤਾ ਲੈ ਲਿਆ। ਇੱਧਰ ਅਸੀਂ ਦਹੀਂ ਨੂੰ ਫੈਂਟ ਲਿਆ ਏ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਨਮਕ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਨਮਕ, ਮਿਰਚ ਪਾ ਦਾਂਗੇ, ਹਲਦੀ, ਧਨੀਆ ਪਾਊਡਰ, ਹਲਦੀ ਥੋੜ੍ਹੀ ਜਿਹੀ ਹੋਰ ਪਾ ਦਾਂਗੇ। ਹੁਣ ਅਸੀਂ ਇਹਨੂੰ ਮਿਕਸ ਕਰ ਦਾਂਗੇ। ਅੱਜ ਅਸੀਂ ਨਵੇਂ ਹੀ ਤਰੀਕੇ ਦੇ ਨਾਲ ਕੜੀ ਬਣਾਵਾਂਗੇ, ਬਹੁਤ ਹੀ ਟੇਸਟ ਬਣੂਗੀ। ਦੇਖੋ ਜੀ, ਸਾਡਾ ਤੇਲ ਹੈ ਜਿਹੜਾ ਕਿ ਗਰਮ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਸੁੱਕੇ ਮਸਾਲੇ ਪਾ ਦਾਂਗੇ, ਜਿਹੜੇ ਕਿ ਤੁਹਾਨੂੰ ਦੱਸੇ ਸੀ ਕੀ ਕੀ ਆਈਟਮਾਂ ਨੇ। ਅਸੀਂ ਇਹ ਸੁੱਕੇ ਮਸਾਲੇ ਭੁੰਨ ਲਾਂਗੇ। ਇੱਧਰ ਅਸੀਂ ਜਿਹੜਾ ਘੋਲ ਬਣਾਇਆ ਗਾ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ, ਸਾਡੇ ਜਿਹੜੇ ਸੁੱਕੇ ਮਸਾਲੇ ਸੀ ਉਹ ਭੁੱਜ ਗਏ ਤੇ ਸੁਗੰਧ ਆਉਣ ਲੱਗ ਗਈ। ਹੁਣ ਅਸੀਂ ਇਹਦੇ ਵਿੱਚ ਜਿਹੜਾ ਕਿ ਘੋਲ ਤਿਆਰ ਕੀਤਾ ਸੀ, ਹਲਦੀ, ਮਸਾਲੇ, ਨਮਕ ਪਾ ਕੇ, ਬੇਸਣ ਤੇ ਲੱਸੀ, ਮਤਲਬ ਕਿ ਦਹੀਂ ਦੀ ਅਸੀਂ ਲੱਸੀ ਬਣਾ ਲਈ ਸੀ। ਹੁਣ ਅਸੀਂ ਇਹਨੂੰ ਇਹਦੇ ਵਿੱਚ ਪਾ ਦਾਂਗੇ।
ਹੁਣ ਅਸੀਂ ਤੜਕਾ ਤਿਆਰ ਕਰਦੇ ਹਾਂ ਤੇ ਅਸੀਂ ਇਹਨੂੰ 20-25 ਮਿੰਟ ਲਈ ਬਣਨ ਦੇਵਾਂਗੇ। ਹੁਣ ਅਸੀਂ ਪਾਣੀ ਦੇ ਵਿੱਚ ਬੇਸਣ ਪਾ ਲਿਆ ਤੇ ਇਹਨੂੰ ਅਸੀਂ ਘੋਲ ਲਿਆ, ਚੰਗੀ ਤਰ੍ਹਾਂ ਮੈਲਟ ਕਰ ਲਿਆ। ਹੁਣ ਅਸੀਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਇਹਨੂੰ ਅਸੀਂ ਮਿਕਸ ਕਰ ਦਾਂਗੇ। ਜਿਹੜਾ ਕਿ ਅਸੀਂ ਲੱਸੀ ਪਾਈ ਸੀ ਪਹਿਲਾਂ, ਵਿੱਚ ਮਸਾਲੇ ਪਾਏ ਸੀ, ਹੁਣ ਅਸੀਂ ਉਹਦੇ ਵਿੱਚ ਪਾਣੀ ਵਿੱਚ ਬੇਸਣ ਘੋਲ ਕੇ ਪਤੀਲੀ ਦੇ ਵਿੱਚ ਪਾਤਾ। ਹੁਣ ਅਸੀਂ ਇਹਨੂੰ ਢੱਕ ਦਾਂਗੇ। ਦੇਖੋ ਜੀ, ਇੱਧਰ ਸਾਡੀ ਕੜੀ ਹੈ ਜਿਹੜੀ ਕਿ ਪੱਕੀ ਜਾਂਦੀ ਆ। ਇੱਕ ਸਾਈਡ ਅਸੀਂ ਤੜਕਣੀ ਰੱਖ ਲਈ, ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ। ਹੁਣ ਅਸੀਂ ਉਹਦੇ ਵਿੱਚ ਕੱਟੇ ਹੋਏ ਪਿਆਜ਼, ਟਮਾਟਰ, ਲਸਣ ਤੇ ਸੁੱਕੀਆਂ ਮਿਰਚਾਂ, ਹਰੀ ਮਿਰਚ ਕੱਟੀ ਆ ਦੋ, ਤੇ ਹੁਣ ਅਸੀਂ ਇਹਨੂੰ ਭੁੰਨਾਂਗੇ। ਸਾਡਾ ਤੇਲ ਹੈ ਕਿ ਜਿਹੜਾ ਗਰਮ ਹੋ ਗਿਆ। ਹੁਣ ਅਸੀਂ ਇਹਨੂੰ ਭੁੰਨ ਲਾਂਗੇ। ਪਹਿਲਾਂ ਅਸੀਂ ਕੜੀ ਦੇ ਵਿੱਚ ਇਕੱਲੇ ਸੁੱਕੇ ਮਸਾਲੇ ਪਾਏ ਸੀ। ਅਸੀਂ ਪਿਆਜ਼ ਲੰਬੇ ਲੰਬੇ ਕੱਟੇ ਨੇ, ਕੜੀ ਦੇ ਵਿੱਚ ਬਹੁਤ ਹੀ ਵਧੀਆ ਲੱਗਣਗੇ। ਹੁਣ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਾਂਗੇ, ਲਾਲ ਸੁੱਕੀਆਂ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ ਥੋੜ੍ਹੀ ਜਿਹੀ ਕਸੂਰੀ, ਤਾਂ ਕਿ ਮਸਾਲਾ ਰੈੱਡ ਹੋ ਜੇ। ਦੇਖੋ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇੱਧਰ ਅਸੀਂ ਮਸਾਲਾ ਭੁੰਨ ਲਿਆ ਜੀ। ਹੁਣ ਅਸੀਂ ਇਹਨੂੰ ਕੜੀ ਦੇ ਵਿੱਚ ਪਾ ਦਾਂਗੇ। ਦੇਖੋ ਜੀ, ਅਸੀਂ ਕੜੀ ਦੇ ਵਿੱਚ ਇਹ ਮਸਾਲਾ ਪਾਤਾ ਜਿਹੜਾ ਕਿ ਹੁਣ ਬਣਾਇਆ ਸੀ। ਹੁਣ ਅਸੀਂ ਕੜੀ ਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ ਸੁੱਕੀ ਹੋਈ।
ਸਾਡੀ ਕੜੀ ਹੈ ਜਿਹੜੀ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਹੈ। ਦੇਖੋ, ਦੇਖੋ, ਦੇਖੋ ਜੀ, ਸਾਡੀ ਕੜੀ ਹੈ ਜਿਹੜੀ ਬਣ ਕੇ ਤਿਆਰ ਹੈ, ਦੇਖ ਸਕਦੇ ਹੋ। ਦੇਖੋ, ਬਹੁਤ ਹੀ ਟੇਸਟ ਕੜੀ ਬਣੀ ਹੈ, ਚੱਖ ਕੇ ਦੇਖੀ ਸੀ। ਤੁਸੀਂ ਵੀ ਘਰ ਵਿੱਚ ਇਹਨੂੰ ਕਦੋਂ ਵੀ ਬਣਾ ਸਕਦੇ ਹੋ। ਚੌਲਾਂ ਨਾਲ, ਪਰੌਂਠੇ ਨਾਲ, ਸਬਜ਼ੀ ਨਾਲ ਖਾ ਸਕਦੇ ਹੋ। ਗਰਮੀਆਂ ਦੇ ਵਿੱਚ ਤਾਂ ਜ਼ਿਆਦਾਤਰ ਕੜੀ ਹੀ ਬਣਾਉਂਦੇ ਨੇ। ਤੁਸੀਂ ਵੀ ਇਹ ਰੈਸਿਪੀ ਜ਼ਰੂਰ ਟਰਾਈ ਕਰਕੇ ਮੈਨੂੰ ਕਮੈਂਟ ਵਿੱਚ ਦੱਸਿਓ ਕਿੱਦਾਂ ਦੀ ਬਣੀ। ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰੋ। ਧੰਨਵਾਦ।